ਕ੍ਰਾਈਮ ਖਿਲਾਫ ਚੱਲ ਰਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਨੀਤੀ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਟਾਰਗੇਟ ਕਿਲਿੰਗ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਕੈਂਟ ਥਾਣੇ ਦੇ ਐਸਐਚਓ ਜਤਿੰਦਰ ਸਿੰਘ ਨੂੰ ਪੱਕੀ ਸੂਚਨਾ ਮਿਲੀ ਸੀ ਕਿ ਕੁਝ ਗੈਂਗਸਟਰ ਅੰਮ੍ਰਿਤਸਰ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪਹਿਲਾਂ ਹੀ ਮਾਮਲਾ ਦਰਜ ਕਰ ਲਿਆ ਗਿਆ ਸੀ, ਜਿਸ ਤਹਿਤ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਦੋ ਹੋਰ ਫਰਾਰ ਹੋ ਗਏ ਸਨ। ਫਰਾਰ ਮੁਲਜ਼ਮਾਂ ਦੀ ਭਾਲ ਦੌਰਾਨ ਪੁਲਿਸ ਨੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਇੱਕ ਮੁਲਜ਼ਮ ਅਦਿੱਤਿਆ ਰਾਜ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਦੂਜਾ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਉਹਨਾਂ ਦੀ ਪੂਰੀ ਗੱਲਬਾਤ ਸੁਣਾਉਂਦੇ ਹਾਂ।
ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ, ਉਹ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਦੇ ਹਾਂ ਆਰਗੇਨਾਈਜ਼ ਗੈਂਗਸ ਦੇ ਖਿਲਾਫ। ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਆ ਤੇ ਆਰਮਡ ਨੇ। ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ। ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਅ, ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਜ਼ ਪਰ ਜਿਹੜਾ ਇਨਫੋਰਮੇਸ਼ਨ ਆ, ਉਹ ਪਹਿਲਾਂ ਦੋ ਦਿਨ ਪਹਿਲਾਂ ਦਰਜ ਕੀਤਾ ਗਿਆ ਸੀਗਾ, ਸੱਤ ਤਰੀਕ ਨੂੰ, ਸੌਰੀ, ਸੱਤ ਨੂੰ ਇਹ ਮੁਕੱਦਮਾ ਦਰਜ ਹੋਇਆ, ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ। ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਅ, ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ, ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਅ, ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ, ਉਹਨਾਂ ਨੂੰ ਅ, ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਹੈ ਉਹਦੇ ਵੀ ਅ, ਲੱਗਿਆ ਫਾਇਰ। ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ, ਪਰ ਫਿਰ ਉਹਦੇ ਜਵਾਬੀ ਫਾਇਰ 'ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ। ਦੂਜਾ ਜਿਹੜਾ ਅਦਿੱਤਿਆ ਰਾਜ ਜਿਹਦੀ ਪਛਾਣ ਹੋਈ ਆ, ਉਹਦੇ ਗੋਲੀ ਲੱਗੀ। ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ, ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜਿਹੜੀ ਮੇਨ ਗੱਲ ਇਹਦੇ 'ਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ, ਉਹਦੇ ਦੋ ਜਿਹੜੇ ਅਹ, ਜਿਹੜੇ ਸੈਕੰਡ ਇਨ ਕਮਾਂਡ ਸਮਝ ਲਓ, ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ, ਇਹਨਾਂ ਨੇ ਜਿਹੜੇ ਆਪਰੇਟ ਕਰ ਰਹੇ ਸੀ। ਔਰ ਇਹਦੇ 'ਚ ਇੰਪੋਰਟੈਂਟ ਗੱਲ ਹੈ, ਇਹ ਪੰਜ ਬੰਦਿਆਂ 'ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ, ਨਲੰਦਾ ਬਿਹਾਰ ਦਾ ਰਹਿਣ ਵਾਲਾ, ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ that identity ਕੰਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ, ਇਹ ਇੰਪੋਰਟੈਂਟ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਇਹਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ, ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਸ- ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਹੁਣ ਇਹ ਜਿਹੜੀ ਰਿਕਵਰੀ ਹੈ, ਬੜਾ ਇੱਕ ਸਫਿਸਟੀਕੇਟਡ ਗਲੌਕ ਪਿਸਟਲ ਹੈ ਨੌਂ ਐਮਐਮ, ਜਿਹੜਾ ਮੇਡ ਇਨ ਟਰਕੀ ਹੈ।
ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ, ਬਹੁਤ ਹੀ ਜ਼ਿਆਦਾ ਲੀਥਲ ਹੈ, ਉਹ ਰਿਕਵਰ ਹੋਇਆ, ਜਿਹੜਾ ਕਿ ਇਹ ਜਿਹਦੇ ਨਾਲ ਇਹਨੇ ਇਸ ਤੇ ਪੁਲਿਸ ਪਾਰਟੀ ਤੇ ਅਦਿੱਤਿਆ ਨੇ ਫਾਇਰ ਕੀਤਾ। ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ ਜਿਹੜਾ ਇਹਦੇ ਨਾਲ ਭੱਜਿਆ ਸੀਗਾ, ਕੁਲਵਿੰਦਰ ਬਿੱਲਾ ਤੋਂ। ਇਨ- ਇੱਕ ਵਰਨਾ ਕਾਰ ਹੈਗੀ ਹੈ, ਇੱਕ ਮੋਟਰਸਾਈਕਲ, ਬਾਕੀ ਕੁਝ ਹੋਰ ਮਾਰੂ ਹਥਿਆਰ ਨੇ। ਤੋ ਮੇਰਾ ਇਹ ਅ, ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾਲ। ਹੁਣ ਇਹਨਾਂ ਦੀ ਪੁੱਛਗਿੱਛ ਹੋਏਗੀ ਡਿਟੇਲ 'ਚ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜੱਗੂ ਭਗਵਾਨਪੁਰੀਆ ਗੈਂਗ ਦਾ, ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅੰਮ੍ਰਿਤ ਦਾਲਮ ਜਿਹੜਾ ਬਟਾਲੇ ਦਾ ਹੈ, ਹੁਣ ਇਸ ਵੇਲੇ ਦੋਨੋਂ ਅਬਰੋਡ ਨੇ, ਕੇਸ਼ਵ ਸ਼ਿਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਿਰੌਤੀ ਵਾਸਤੇ, ਐਕਸਟੋਰਸ਼ਨ ਵਾਸਤੇ ਕਾਲਾਂ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਦੋ- ਤਿੰਨ ਮੁੰਡੇ ਅ, ਦੂਸਰੇ ਨੇ, ਉਹ ਇਹਨਾਂ ਦੇ ਐਸੋਸੀਏਟਸ ਬਣਾਏ ਗਏ। ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅੰਮ੍ਰਿਤ ਅ, ਦਾਲਮ ਨੇ ਤੇ ਕੇਸ਼ਵ ਨੇ ਆਪਸ 'ਚ ਜੋੜਿਆ। ਜਿਹੜੇ ਦੂਸਰੇ ਲੜਕੇ ਨੇ, ਕੋ- ਜਿਹੜਾ ਅਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ ਹੈ, ਅਠਾਰਾਂ ਸਾਲ ਦਾ ਹੈਗਾ, ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ, ਅਨਐਮਪਲੋਇਡ ਹੈ। ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ, ਇਹ ਡਰਾਈਵਰ ਹੈ ਬਾਈ ਪ੍ਰੋਫੈਸ਼ਨ। ਇਹ ਤੇ ਪਹਿਲਾਂ ਵੀ ਇੱਕ ਚਾਰ ਸੌ ਛੇ ਅੱਠ ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ 'ਚ। ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਹੈ, ਇਹ ਅਨਐਮਪਲੋਇਡ ਹੀ ਹੈ, ਪੱਚੀ ਸਾਲ ਦਾ, ਬਾਰ੍ਹਵੀਂ ਪਾਸ ਹੈ। ਮਨਪ੍ਰੀਤ ਬੂੜਾ ਹੈ, ਇਹ ਜਗਤਪੁਰ ਕਲਾਂ ਅ, ਜਿਹੜੀ ਕਲਾਂ ਹੈਗੀ ਹੈ ਗੁਰਦਾਸਪੁਰ, ਬਾਰ੍ਹਵੀਂ ਪਾਸ ਹੈ, ਅਨ- ਇਹ ਵੀ ਅਨਐਮਪਲੋਇਡ ਹੈ। ਤੇ ਗੁਰਪ੍ਰੀਤ ਗੋਪੀ ਹੈ, ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅੰਮ੍ਰਿਤਸਰ ਰੂਰਲ ਦੇ ਵਿੱਚ, ਇਹ ਵੀਹ ਸਾਲ ਦਾ ਹੈ, ਇਹ ਵੀ ਅਨਐਮਪਲੋਇਡ ਹੈ। ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸਕ ਜਿਹੜੇ ਦੇਣੇ ਜ- ਦਿੱਤੇ ਜਾਣੇ ਸੀ। ਇਹਨੂੰ ਅਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ, ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ, ਵੱਖ-ਵੱਖ ਸ਼ਹਿਰ ਤੇ ਅ, ਗੁਰਦਾਸਪੁਰ, ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ। ਔਰ ਇਹ ਪਹਿਲੀ ਵਾਰ ਮੈਂ ਇਹ ਦੇਖਿਆ ਕਿ ਇਸ ਤਰ੍ਹਾਂ ਦੀ ਕੰਸੀਲਡ ਆਇਡੈਂਟੀਟੀ ਵੀ ਬਾਹਰਲਾ ਬੰਦਾ ਆ ਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ।
ਜੀ।
ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ। ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ, ਸ੍ਰੀ ਵਨੇਲਾ ਜੀ ਸਾਡੇ ਏਡੀਸੀਪੀ ਟੂ, ਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਅ, ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਨੇ।
ਸਰ, ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਸਾਥੀ ਸੀ, ਉਹ ਫਰਾਰ ਹੋ ਗਿਆ ਜਾਂ ਗ੍ਰਿਫਤਾਰ ਹੋ ਗਿਆ ਜੀ?
ਉਹ ਵੀ ਗ੍ਰਿਫਤਾਰ ਹੋ ਗਿਆ ਜੀ, ਕੁਲਵਿੰਦਰ ਬਿੱਲਾ ਹੀ ਸੀਗਾ ਉਹ। ਉਹਦੇ ਤੋਂ ਇੱਕ ਪੁਆਇੰਟ ਤਿੰਨ ਦੋ ਬੋਰ ਦਾ ਪਿਸਟਲ ਵੀ ਮਿਲਿਆ।
ਓਕੇ।
ਸਰ, ਕਿੰਨੀ ਕੁ ਫਿਰੌਤੀਆਂ ਮੰਗ ਚੁੱਕੇ ਸੀ ਅੱਜ ਤੱਕ?
ਅਜੇ ਤੱਕ ਗੱਲ ਇਹ ਇਹਨਾਂ ਦੀ ਪੁੱਛਗਿੱਛ ਹੁਣ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ, ਬਟ ਇੱਕ ਗੱਲ ਜ਼ਰੂਰ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਅ, ਮ, ਵੱਡੀ ਕਿਲਿੰਗ ਕਰਨ ਦਾ।
ਗਗਨ ਭਾਈ, ਥੱਲੇ ਕਰ ਲਓ ਮਾਈਕ। ਕੌਣ ਸੀ ਬੰਦਾ ਕੋਈ ਗੈਂਗਸਟਰ ਸੀਗਾ?
ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ, ਹੁਣ ਦੱਸਾਂਗੇ ਪਤਾ ਕਰਕੇ, ਕਿਉਂਕਿ ਇਹਨਾਂ ਨੂੰ ਵੀ ਅਜੇ ਉਹ ਸ਼ਾਇਦ ਨਹੀਂ ਪਤਾ ਸੀਗਾ, ਉਹ ਇਹਨਾਂ ਨੂੰ ਟਾਸਕ ਦੇਣਾ ਸੀਗਾ।
ਸਰ, ਇਹ ਸਾਰਾ ਸਰ, ਜੱਗੂ ਦੇ ਬਾਕੀ ਇਹ ਸਾਰੇ ਅੱਗੇ ਸਾਥੀ ਜੱਗੂ ਗੈਂਗ ਦੇ ਹੀ ਨੇ?
ਜੱਗੂ ਭਗਵਾਨਪੁਰੀਆ ਗੈਂਗ ਹੈ ਜੀ, ਔਰ ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਵਾਲਾ, ਜਿਵੇਂ ਮੈਂ ਦੱਸਿਆ, ਇਹ ਚਲਾ ਰਹੇ ਇਹਨੂੰ।
ਸਰ, ਅਦਿੱਤਿਆ ਰਾਜ ਵੀ ਕਿਸੇ ਗੈਂਗ ਨਾਲ ਬਿਹਾਰ ਦੇ ਨਾਲ ਰਿਲੇਟਡ ਸੀ, ਇਹਨਾਂ ਦੇ ਸੰਪਰਕ 'ਚ ਕਿਵੇਂ ਆਇਆ?
ਅਜੇ ਉੱਥੋਂ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ, ਪਿੱਛੋਂ ਬੈਕਗ੍ਰਾਉਂਡ ਚੈੱਕ ਕਰਾਉਂਦੇ ਆ, ਬਟ ਸਿੱਧਾ ਜੱਗੂ ਨਾਲ ਇਨ ਟੱਚ ਸੀਗਾ।
ਤੇ।
ਸਰ, ਕਿੰਨੀ ਦੇਰ ਤੋਂ ਇਹ ਗੈਂਗ ਬਣਿਆ ਸੀ? ਕਿਉਂਕਿ ਬੜਾ ਅਠਾਰਾਂ ਸਾਲ ਦੇ ਮੁੰਡੇ, ਵੀਹ ਵੀਹ ਸਾਲ ਦੇ ਮੁੰਡੇ ਨੇ।
ਇਹ ਅ, ਡੇਢ ਕੁ ਮਹੀਨੇ ਤੋਂ ਇਹ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ, ਵੱਖ-ਵੱਖ ਜਿਹੜੇ ਅ, ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਇਹਨਾਂ ਨੂੰ ਅ, ਅਲੱਗ-ਅਲੱਗ ਟਿਕਾਣਿਆਂ ਤੇ ਉਹ ਪਹੁੰਚਾਉਂਦੇ ਸੀ ਔਰ ਇਹਨਾਂ ਦਾ ਆਪਸ ਮੇਲ ਮਿਲਾਪ ਕਰਾਉਂਦੇ ਸੀ। ਵਰਨਾ ਗੱਡੀ ਵੀ ਜਿਹੜੀ ਹੈ, ਉਹਦੀ ਵੀ ਹੁਣ ਅਸੀਂ ਡਿਟੇਲ 'ਚ ਬੈਕਵਰਡ ਜਾਣਾ ਹੈ ਕਿ ਉਹ ਕਿੱਥੋਂ ਆਈ, ਕਿਵੇਂ ਆਈ। ਇਹਨਾਂ ਨੂੰ ਉਹ ਵੀ ਉਸ ਗੈਂਗ ਨੇ ਹੀ ਪ੍ਰੋਵਾਈਡ ਕਰਾਈ ਸੀ।
ਉਹ ਕਿੱਥੇ?